Rana Gurjeet ਕਹਿੰਦਾ ਮੈਂ ਐਮਐਸਪੀ ਦੇਵਾਂਗਾ ਤੇ ਅੱਜ ਰੇਡ ਹੋਈ ਆ, ਜ- ਕਿੱਦਾਂ ਦੇਖਦੇ ਜੋ?
ਦੇਖੋ, ਰਾਣਾ ਗੁਰਜੀਤ ਕਹਿੰਦਾ ਕੀ, ਕੀ ਨਹੀਂ ਕਹਿੰਦਾ, ਪਰ ਮੈਨੂੰ ਇਹ ਪਤਾ ਕਿ ਕਈ ਕਿਸਾਨਾਂ ਦਾ ਬਕਾਇਆ ਜਿਹੜਾ ਜਿਹੜਾ ਪਹਿਲਾ ਉਹ ਰਾਣੇ ਗੁਰਜੀਤ ਦੇ ਮਤਲਬ ਜਿਹੜੀਆਂ ਉਹਦੀਆਂ ਮਿੱਲਾਂ ਉਹ ਕਿਸਾਨਾਂ ਦਾ ਦੇਣ ਵਾਲਾ, ਉਹਦੀਆਂ ਆਪਣੀਆਂ ਫੈਕਟਰੀਆਂ, ਉਹਦੇ ਵਾਸਤੇ ਉਹਨੂੰ ਮੱਕੀ ਚਾਹੀਦੀ ਹੈ, ਉਹਦਾ ਆਪਣਾ ਸਟੈਂਡ ਹੈ। ਉਹ ਮੱਕੀ ਖਰੀਦਣੀ ਚਾਹੁੰਦਾ ਕਿ ਨਹੀਂ ਖਰੀਦਣੀ ਚਾਹੁੰਦਾ, ਇਹ ਉਹਦਾ ਆਪਣਾ ਮਸਲਾ।
ਕਿਸਾਨਾਂ ਨੂੰ ਲਾਲਚ ਦੇ ਰਿਹਾ ਕਿਸਾਨਾਂ
ਉਹ ਲਾਲਚ ਦੇ ਰਿਹਾ, ਬਟ ਜਿਹੜਾ ਰੇਟ ਹੋਇਆ, ਇਹ ਰੇਟ ਪਹਿਲਾਂ ਵੀ ਉਹਦੇ ਵੱਲ ਹੋਇਆ। ਪਹਿਲਾਂ ਵੀ ਉਹ ਕਹਿੰਦੇ ਬੜੀ ਵੱਡੀ ਗੜਬੜੀ ਸੀ, ਬਹੁਤ ਵੱਡਾ ਨੇ, ਕਿਉਂਕਿ ਬੜਾ ਵੱਡਾ ਕਾਰੋਬਾਰੀ ਆ, ਕਈ ਸ਼ਰਾਬ ਦੀਆਂ ਮਿੱਲਾਂ ਨੇ, ਕਈ ਕੁਛ ਆ, ਤੇ ਲਾਜ਼ਮੀ ਕੋਈ ਨਾ ਕੋਈ ਹੋਇਆ ਹੋਊਗਾ। ਪਰ ਬੀਜੇਪੀ ਜਿਹੜੀ ਆ ਕੋਈ ਨਾ ਕੋਈ ਕਮਜ਼ੋਰੀ ਲੱਭ ਲੈਂਦੀ ਬੰਦੇ ਦੀ, ਕਮਜ਼ੋਰੀ ਲੱਭ ਕੇ ਤੇ ਫਿਰ ਈਡੀ ਤੇ ਸੀਬੀਆਈ ਦੇ ਥਰੂ ਬੰਦੇ ਤੇ ਪ੍ਰੈਸ਼ਰ ਪਾਉਣ ਲੱਗ ਪੈਂਦੇ ਆ ਕਿ ਤੂੰ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾ। ਇੱਥੇ ਵੀ ਇਹੀ ਕੰਮ ਹੈ, ਇਹ ਪ੍ਰੈਸ਼ਰ ਪੋਲਿਟਿਕਸ ਹੀ ਹੈ। ਅੱਜ ਹੀ ਮੈਂ ਜੇ ਅਖਬਾਰ 'ਚ ਪੜ੍ਹਦਾ ਸੀ ਕਿ ਚਾਹੇ ਰਾਣਾ ਗੁਰਜੀਤ ਬੀਜੇਪੀ 'ਚ ਸ਼ਾਮਲ ਹੋਣਾ ਚਾਹੁੰਦਾ। ਬੀਜੇਪੀ ਕਾਂਗਰਸ ਦੇ ਅੰਦਰ ਫੁੱਟ ਵੀ ਬੜੀ ਪਈ ਹੈ ਇਸ ਸਵਾਲ ਦੇ ਉੱਤੇ, ਤੇ ਬਰਾਬਰ ਪੈਰਲਲ ਰੈਲੀਆਂ ਵੀ ਹੋ ਰਹੀਆਂ ਸੀ।
ਨੂੰ ਰੈਲੀਆਂ ਕੀਤੀਆਂ ਜਾ ਰਹੀਆਂ ਦੋ,
ਸੋ ਮੈਂ ਇਹ ਸਾਰੇ ਘਟਨਾਕ੍ਰਮ ਨੂੰ ਉਹਦੇ ਨਾਲ ਜੋੜ ਕੇ ਹੀ ਦੇਖਦਾ, ਉੱਦਾਂ ਨਹੀਂ ਮਤਲਬ ਮੈਂ ਦੇਖਦਾ। ਸੋ ਬੀਜੇਪੀ ਦੀ ਆਦਤ ਆ ਆਪਣੇ ਸਿਆਸੀ ਵਿਰੋਧੀਆਂ ਤੇ ਉਹ ਕਰਾਉਂਦੀ ਆ, ਹਮੇਸ਼ਾ ਹੀ ਕਰਾਉਂਦੀ ਆਈ ਆ, ਕਰਾਊਗੀ, ਅੱਗੇ ਵੀ ਕਰਾਊਗੀ। ਸਾਡੀ ਪਾਰਟੀ ਤੇ ਬੜੀ ਉਹਨਾਂ ਕਰਾਇਆ ਉਹਨਾਂ ਕਾਂਗਰਸੀਆਂ ਉੱਤੇ, ਜਿੱਥੇ ਵੀ ਉਹਨਾਂ ਦਾ ਪਾਰਟੀ ਸਿਆਸੀ ਵਿਰੋਧੀ ਆ ਉੱਥੇ ਉਹ ਉਹ ਮਤਲਬ ਜਿਹੜਾ ਇਹਨੂੰ ਯੂਜ਼ ਕਰ ਲੈਂਦੇ।
ਜੇ ਜੇਕਰ ਜੇਕਰ ਰਾਣਾ ਗੁਰਜੀਤ ਬੀਜੇਪੀ 'ਚ ਸ਼ਾਮਲ ਹੁੰਦੇ ਨੇ ਤੇ ਲੱਗਦਾ ਕਿ ਕਾਂਗਰਸ ਦਾ ਇੱਕ ਮੁੱਖ ਮੰਤਰੀ ਦਾ ਉਮੀਦਵਾਰ ਘਟ ਜਾਏਗਾ?
ਉਹਦੇ ਜਦੋਂ ਕਾਂਗਰਸ ਦੇ ਕਈ ਮੁੱਖ ਮੰਤਰੀ ਘਟ ਜਾਣੇ, ਤੁਸੀਂ ਘਬਰਾਓ ਨਹੀਂ, ਬਹੁਤ ਕੁਝ ਹੋ ਮਤਲਬ ਕਈ ਘਟ ਜਾਣੇ ਆ।
ਕਈ ਨਵੇਂ ਵੀ ਆ ਸਕਦੇ ਆ।
ਇੱਕ ਪਾਰਟੀ ਦੇ ਮਾੜੀ ਹਾਲਤ ਆ, ਇੰਨੀ ਫੁੱਟ ਹੈ, ਹਰ ਬੰਦਾ ਮੁੱਖ ਮੰਤਰੀ ਬਣ ਕੇ ਬੈਠਾ, ਅੱਜ ਹੀ ਬਣ ਕੇ ਬੈਠਾ। ਇਲੈਕਸ਼ਨ ਤੇ ਬੜੀ ਦੂਰ ਹੈ ਅਜੇ, ਅਜੇ ਉਹਨਾਂ ਨੂੰ ਦੋ ਸਾਲ ਜਿਹੜੇ ਚੌਵੀ ਘੰਟੇ ਚੌਵੀ ਮਤਲਬ ਜਿਹੜੇ ਮਤਲਬ ਮਹੀਨੇ ਬਾਕੀ ਆ, ਉਹਨਾਂ ਨੂੰ ਲੱਗਦਾ ਸ਼ਾਇਦ ਕੱਲ੍ਹ ਪਰਸੋਂ ਮੁੱਖ ਮੰਤਰੀ ਬਣ, ਕਿੱਦਾਂ ਬਣ ਜਾਣਾ ਮੁੱਖ? ਸਰਵੇ ਤਾਂ ਆ ਵੀ ਗਿਆ ਵੀ ਸਤਾਈ ਫਿਰ ਆਮ ਆਦਮੀ ਪਾਰਟੀ ਆ ਰਹੀ। ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਉਹਨਾਂ ਦੇ ਸਾਰੇ ਸੁਪਨੇ ਜਿਹੜੇ ਆ ਸਹਿ ਸਹਿ ਚਕਨਾ ਚੂਰ ਹੋ ਜਾਣੇ ਆ। ਸਭ ਨੂੰ ਪਤਾ ਕਿ ਉਹਨਾਂ ਦੀ ਕਿੰਨੀ ਲੜਾਈ ਆ। ਬਾਜਵਾ ਕੁਛ ਕਹੀ ਜਾਂਦਾ, ਚੰਨੀ ਕੁਛ ਕਹੀ ਜਾਂਦਾ, ਰਾਜਾ ਵੜਿੰਗ ਕੁਛ ਕਹਿੰਦਾ, ਸੁੱਖੀ ਰੰਧਾਵਾ ਕੁਛ ਕਹਿੰਦਾ, ਰਾਣਾ ਗੁਰਜੀਤ ਕੁਛ ਕਹਿੰਦਾ, ਸਾਰਿਆਂ ਦਾ ਵੱਖੋ ਵੱਖ ਦੀ ਡਫਲੀ ਹੈ। ਉਹ ਸਾਰੇ ਮੁੱਖ ਮੰਤਰੀ, ਇਹ ਵੀ ਇੱਕ ਨਾਲ ਪ੍ਰਗਟ ਕੁਛ ਕਹਿੰਦਾ, ਸਾਰੇ ਹੀ ਆਪਣੇ ਆਪ 'ਚ ਮੁੱਖ ਮੰਤਰੀ ਦੇ ਦਾਅਵੇਦਾਰ।
ਧਾਲੀਵਾਲ ਸਾਹਿਬ, ਜੇਕਰ